ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਅਸੀਂ ਇਸ ਸਮੇਂ ਜਾਡਲਾ ਤੋਂ ਰਾਹੋਂ ਰੂਟ ਤੇ ਮੌਜੂਦ ਹਾਂ ਔਰ ਇੱਥੇ ਇੱਕ ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ ਹੈ, ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ ਔਰ ਇੱਕ ਜਿਹੜਾ ਘਰ ਹੈ ਉਹ ਤਬਾਹ ਹੋ ਗਿਆ, ਕਿਉਂਕਿ ਮੇਰੇ ਪਿੱਛੇ ਤੁਸੀਂ ਦੇਖ ਪਾ ਰਹੇ ਹੋ ਕਿ ਦੋ ਗੱਡੀਆਂ, ਇੱਕ ਤਾਂ ਆਹ ਗੱਡੀ ਹੈ, ਫਰੰਟ ਤੋਂ ਪਤਾ ਹੀ ਨਹੀਂ ਲੱਗ ਰਿਹਾ ਕਿ ਕਿਹੜੀ ਗੱਡੀ ਹੈ, ਬਹੁਤ ਜ਼ਿਆਦਾ ਨੁਕਸਾਨੀ ਗਈ ਹੈ ਔਰ ਅਨਫੋਰਚੂਨੇਟਲੀ ਬਹੁਤ ਮੰਦਭਾਗੀ ਗੱਲ ਹੈ ਕਿ ਜੋ ਵਿਅਕਤੀ ਇਸ ਗੱਡੀ ਵਿੱਚ ਸਵਾਰ ਸੀ ਉਹਨਾਂ ਦੀ ਮੌਤ ਹੋ ਗਈ ਹੈ। ਮੌਕੇ ਤੇ ਹੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ। ਨਾਮ ਨਾਮ ਉਹਨਾਂ ਦਾ ਰਾਮਪਾਲ ਦੱਸਿਆ ਜਾ ਰਿਹਾ, ਪੰਤਾਲੀ ਤੋਂ ਪੰਜਾਹ ਸਾਲ ਦੇ ਵਿਚਕਾਰ ਉਮਰ ਦੱਸੀ ਜਾ ਰਹੀ ਹੈ ਔਰ ਇਸ ਗੱਡੀ, ਇਹ Thar ਗੱਡੀ ਹੈ ਔਰ ਜਿਹੜੀ ਇਹ ਕਾਰ ਹੈ Swift ਕਾਰ ਦੱਸੀ ਜਾ ਰਹੀ ਹੈ, P B zero two C D ਤਿੰਨ ਪੰਜ ਛੇ ਅੱਠ, P B zero ਦੋ C D ਪੈਂਤੀ ਅਠਾਹਠ Swift ਕਾਰ ਦਾ ਨੰਬਰ ਦੱਸਿਆ ਜਾ ਰਿਹਾ। ਔਰ ਆਹ Thar ਗੱਡੀ ਜਿਹੜੀ ਹੈ, ਜਿੰਨੀ ਕੁ ਜਾਣਕਾਰੀ, ਸ਼ੁਰੂਆਤੀ ਜਾਣਕਾਰੀ ਅਸੀਂ ਇਕੱਤਰਿਤ ਕਰ ਪਾਏ ਹਾਂ ਕਿ ਗਰਚਿਆਂ ਪਿੰਡ ਦਾ ਨੌਜਵਾਨ ਇਸ ਗੱਡੀ 'ਚ ਸਵਾਰ ਸੀ ਔਰ ਮੈਕਡੀ ਤੋਂ ਆਪਣੇ ਘਰ ਵਾਪਸ ਜਾ ਰਿਹਾ ਸੀ ਔਰ ਟਿੱਪਰ ਆ ਜਾਂਦਾ ਵਿੱਚ ਵਿਚਾਲੇ ਹਾਦਸੇ ਤੋਂ ਪਹਿਲਾਂ, ਤਾਂ ਜਿਹੜਾ Swift ਗੱਡੀ ਵਾਲਾ ਜੋ ਵਿਅਕਤੀ ਸੀ, ਬੜੀ ਹੀ ਮੰਦਭਾਗੀ ਗੱਲ ਹੈ ਕਿ ਉਹਨਾਂ ਦੀ ਮੌਤ ਹੋ ਗਈ ਹੈ ਤੇ ਉਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ, ਜੋ ਸ਼ੁਰੂਆਤੀ ਜਾਣਕਾਰੀ ਆਪਾਂ ਇਕੱਠੀ ਕੀਤੀ ਹੈ, ਔਰ Swift ਕਾਰ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੇ ਆ ਟਿੱਪਰ ਤੋਂ, ਤਾਂ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ। ਪਹਿਲਾਂ ਤਾਂ ਗੱਡੀਆਂ ਜਿਹੜੀਆਂ ਦੋਨੇ ਸੜਕ ਦੇ ਵਿਚਕਾਰ ਸਨ, ਪਰ ਫਿਰ ਉਸ ਤੋਂ ਬਾਅਦ ਤਾਂ ਜੋ ਟ੍ਰੈਫਿਕ ਨਿਰਵਿਘਨ ਚੱਲ ਸਕੇ, ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਤੁਰੰਤ ਪਹੁੰਚਦੀ ਹੈ ਔਰ ਡੈੱਡ ਬੋਡੀ ਜਿਹੜੀ ਆ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਤੇ ਜੋ ਨੌਜਵਾਨ Thar ਗੱਡੀ 'ਚ ਸਵਾਰ ਸੀ ਉਸ ਨੂੰ ਨੇੜਲੇ ਹਸਪਤਾਲ ਵਿਖੇ ਪਹੁੰਚਾਇਆ ਗਿਆ। ਆ ਬੜੀ ਹੀ ਮੰਦਭਾਗੀ ਗੱਲ ਹੈ ਔਰ ਇੱਕ ਪਰਿਵਾਰ ਜਿਹੜਾ ਹੈ ਦੇਖੋ ਉਹ ਤਹਿਸ ਨਹਿਸ ਹੋ ਜਾਂਦਾ। ਹਾਦਸੇ ਕੋਈ ਜਾਣ ਕੇ ਨਹੀਂ ਕਰਦਾ, ਹਾਦਸੇ ਹੋ ਜਾਂਦੇ ਆ, ਪਰ ਜਿਨ੍ਹਾਂ ਤੇ ਬੀਤਦੀ ਹੈ ਪਤਾ ਉਹਨਾਂ ਨੂੰ ਹੀ ਹੈ, ਕਿਉਂਕਿ ਇੱਕ ਵਿਅਕਤੀ ਜਦ ਮਰਦਾ ਉਹ ਇਕੱਲਾ ਨਹੀਂ ਮਰਦਾ, ਕਿਸੇ ਦਾ ਪਿਓ, ਕਿਸੇ ਦਾ ਭਰਾ, ਕਿਸੇ ਦਾ ਪਤੀ, ਬਹੁਤ ਸਾਰੇ ਰਿਸ਼ਤੇ ਹੁੰਦੇ ਆ। ਪਰ ਬਹੁਤ ਸਾਰੇ ਲੋਕ ਇੱਥੇ ਇਕੱਤਰਿਤ ਹੋ ਚੁੱਕੇ ਨੇ, ਇਕੱਠੇ ਹੋ ਚੁੱਕੇ ਆ। ਦੇਖੋ ਦਿਲ ਨੂੰ ਠੇਸ ਵੱਜਦੀ ਜਦੋਂ ਇਹੋ ਜਿਹੀ ਸਥਿਤੀ ਕੋਈ ਬਣਦੀ ਹੈ। ਸੜਕ ਸੁਰੱਖਿਆ ਫੋਰਸ ਤੋਂ ਇੰਚਾਰਜ ਸਾਹਿਬ ਨਾਲ ਨੇ। ਸਰ, ਜਿੰਨੀ ਕੁ ਜਾਣਕਾਰੀ ਮੈਂ ਇਕੱਠੀ ਕਰ ਪਾਇਆ ਮੈਂ ਦੱਸ ਦਿੱਤੀ ਹੈ, ਤੇ ਤੁਹਾਡੇ ਤੱਕ ਕੀ ਇਨਫੋਰਮੇਸ਼ਨ ਪਹੁੰਚੀ ਹੈ ਜੀ?
ਹਾਂਜੀ ਹਾਂਜੀ ਹਾਂ ਸਰ, ਬਿਲਕੁਲ ਸੇਮ ਇਹੀ ਹੈ, ਇਹੀ ਜੋ ਆਪ ਬੋਲਿਆ ਬਿਲਕੁਲ ਸਹੀ ਬੋਲਿਆ।
ਠੀਕ ਹੈ ਜੀ। ਹੂੰ ਟਿੱਪਰ ਨੂੰ ਕ੍ਰਾਸ ਕਰਨ ਲੱਗੇ ਸੀ Swift ਵਾਲੇ,
ਹੂੰ। ਟਿੱਪਰ ਨੂੰ ਇਹ ਕ੍ਰਾਸ ਕਰਨ ਲੱਗੇ ਸੀਗੇ, ਇਹ ਤਾਂ ਵਿਚਾਰੇ ਮੋਹਰੇ ਤੇ ਆਪਣੇ ਹਿਸਾਬ ਨਾਲ ਆਉਂਦੇ ਸੀਗੇ, Thar ਵਾਲਾ ਆਪਣੇ ਹਿਸਾਬ ਨਾਲ ਆਉਂਦਾ ਸੀ।
Thar ਵਾਲਾ ਆਪਣੇ ਹਿਸਾਬ ਨਾਲ ਰਿਹਾ ਸੀ। ਅੱਛਾ ਸਰ, ਤੇ ਫਿਰ ਨਾਮ ਰਾਮਪਾਲ ਹੈ ਜੀ ਉਹਨਾਂ ਦਾ ਜਿਹਨੇ?
ਉਹਨਾਂ ਦਾ ਨਾਂ ਪਾਲਾ ਰਾਮ ਹੈ ਸ਼ਾਇਦ, ਪਾਲਾ ਰਾਮ ਹੈ।
ਪਾਲਾ ਰਾਮ, ਠੀਕ ਹੈ, ਠੀਕ ਹੈ ਜੀ।
ਹਾਂ, ਉਹਨਾਂ ਦਾ ਪਿੰਡ ਹੈਗਾ ਜੀ ਰਾਣੇਵਾਲ, ਤੇ ਇਹਨਾਂ ਦਾ ਸ਼ਾਇਦ ਪਿੰਡ ਗਰਚਾ ਆ, ਗਰਚਾ ਪਿੰਡ ਹੈ ਨਾ Thar ਵਾਲਿਆਂ ਦਾ।
ਅੱਛਾ ਜੀ, ਗਰਚਾ ਪਿੰਡ ਦੱਸਿਆ ਜਾ
ਇਹਦਾ ਕੋਈ ਕਸੂਰ ਨਹੀਂ ਸੀਗਾ ਵੈਸੇ, Thar ਵਾਲੇ ਦਾ ਕੋਈ ਕਸੂਰ ਨਹੀਂ ਸੀਗਾ।
Thar ਵਾਲੇ ਦਾ, ਤੇ Thar ਵਾਲੇ ਦੇ ਵੀ ਸੱਟਾਂ ਲੱਗੀਆਂ
ਅਸੀਂ ਤਾਂ ਮੌਕੇ ਤੇ ਆ ਗਏ। ਹਾਂ ਜੀ, ਸੱਟ ਹੈ, ਉੱਥੇ ਸਿਵਲ ਹਸਪੀਟਲ ਛੱਡ ਕੇ ਆਏ ਦੋਨਾਂ ਦੋਨਾਂ
ਦੋਨਾਂ ਨੂੰ ਸਿਵਲ ਹਸਪੀਟਲ। ਤੇ ਪਹਿਲਾਂ ਸਰ ਦੱਸਿਆ ਜਾ ਰਿਹਾ, ਕਹਿੰਦੇ ਦੋਨੋਂ ਗੱਡੀਆਂ ਜਿਹੜੀਆਂ ਵਿਚਕਾਰ ਹੀ ਸੀ, ਫਿਰ ਸੜਕ ਸੁਰੱਖਿਆ ਫੋਰਸ ਦੀ ਦੋਨਾਂ ਦੋਨੇ।
ਵਿਚਕਾਰ ਸੀਗੇ, ਆਹ ਖਿੱਚ ਕੇ ਪਰੇ ਕੀਤੀ ਆਪਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਕੈਜੂਅਲਟੀ ਚਲੋ ਹੋ ਗਈ ਹੈ ਹੁਣ।
ਪਰ ਸਰ, ਅਸੀਂ ਤਾਂ ਮੌਕੇ ਤੇ ਸਿਰਫ ਦੋ ਮਿੰਟ 'ਚ ਪਹੁੰਚ ਗਏ, ਜਾਲਡੇ ਖੜੇ ਸੀਗੇ, ਕਿ ਫੋਨ ਆਇਆ ਕੰਟਰੋਲ ਰੂਮ ਤੋਂ, ਨਾਲ ਦੀ ਨਾਲ ਆਪਾਂ ਪਹੁੰਚ ਗਏ।
ਪਹਿਲਾਂ ਵੀ ਸਵੇਰੇ ਬੱਸ ਵੇਲੇ
ਪਹਿਲਾਂ ਸਵੇਰੇ ਆਪਾਂ ਬੱਸ ਵਿੱਚ ਉੱਥੇ ਪਹੁੰਚ ਗਏ ਸੀ, ਦੋ ਤਿੰਨ ਮਿੰਟ 'ਚ ਉੱਥੇ ਲਾਏ ਲੰਗੜੋਆ ਬਾਈਪਾਸ ਤੋਂ ਨਾ
ਇੱਕ ਰਾਹੋਂ ਰੋਡ ਤੇ ਵੀ ਹਾਦਸਾ ਹੋਇਆ। ਸਿਟੀ ਥਾਣੇ ਤੋਂ ਸੰਦੀਪ ਵੀਰਾ ਆਪਣੇ ਮੁਲਾਜ਼ਮ ਨੇ, ਉਹ ਵੀ ਇੱਕ ਪੇਸ਼ੈਂਟ ਮਤਲਬ ਜ਼ਖਮੀ ਨੂੰ ਸਿਵਲ ਹਸਪਤਾਲ ਛੱਡ ਕੇ ਗਏ।
ਸਿਵਲ ਹਸਪਤਾਲ।
ਹਾਦਸੇ ਬਹੁਤ ਹੋ ਰਹੇ ਸਰ, ਸੰਧ ਦੀ ਸ਼ੁਰੂਆਤ ਹੈ, ਤੁਸੀਂ ਕੀ ਕਹੋਗੇ?
ਜ਼ਿਆਦੇ ਹੋ ਸਰ, ਇਹ ਤਾਂ ਹੁਣ ਟ੍ਰੈਫਿਕ ਹੀ ਜ਼ਿਆਦਾ ਹੋ ਗਈ, ਟ੍ਰੈਫਿਕ ਕਰਕੇ ਹੀ ਹੈ।
ਅੱਛਾ, ਹੁਣ ਵੀ ਟਿੱਪਰ ਆ ਰਹੇ, ਤੁਸੀਂ ਆਲੇ ਦੁਆਲੇ ਹਦਾਇਤਾਂ ਦੇ ਰਹੇ ਹੋ ਪਾਸੇ ਹੋ ਜਾਓ।
ਆ ਦੇਖੋ ਸਰ, ਅਸੀਂ ਤਾਂ ਨਾ ਸਾਨੂੰ ਇੱਕ ਘੰਟਾ ਹੋ ਗਿਆ ਸੀ ਇਸੀ ਰੋਡ ਤੇ ਵੀ ਕੋਈ ਹੋਰ ਨਾ ਵਾਕਿਆ ਹੋ ਜਾਏ, ਇਸੇ ਕਰਕੇ ਸਾਈਡ ਤੇ ਕਰਾ ਰਹੇ ਹਾਂ।
ਜੀ ਜੀ ਜੀ, ਡਰ ਬਣਿਆ ਰਹਿੰਦਾ ਜੀ।
ਹਾਂਜੀ ਹਾਂਜੀ
ਤਾਂ ਆਮ ਜਨਤਾ ਨੂੰ ਇਹ ਹਦਾਇਤ ਹੈ ਕਿ ਸਾਵਧਾਨੀ ਵਰਤ ਕੇ ਰੱਖੋ, ਸਪੀਡ ਥੋੜੀ ਲਿਮਟ 'ਚ ਰੱਖੋ।
ਹਾਂਜੀ ਹਾਂਜੀ ਸਰ, ਤੇ ਆਪ ਹਾਂ ਸਪੀਡ ਵੀ ਤੇ ਆਪ ਸਾਈਡ ਤੇ ਹੋ ਕੇ ਖੜੋ ਜੀ, ਨਾਲ ਹੱਥ ਜੋੜੀ ਜਾਂਦੇ ਆ ਵਾਰ-ਵਾਰ।
ਜੀ ਜੀ ਜੀ। ਸੋ ਸਰ ਸਵੇਰੇ ਵੀ ਮੌਜੂਦ ਸੀਗੇ ਜੀ ਜਦੋਂ ਘਟਨਾ ਹੁੰਦੀ ਹੈ, ਬੱਸ ਪਲਟ ਜਾਂਦੀ ਹੈ। ਹੁਣ ਵੀ ਇੱਥੇ ਸੜਕ ਸੁਰੱਖਿਆ ਫੋਰਸ ਜਿਹੜੀ ਤੁਰੰਤ ਪਹੁੰਚਦੀ ਹੈ, ਕਹਿੰਦੇ ਦੋ ਮਿੰਟ 'ਚ ਅਸੀਂ ਪਹੁੰਚ ਗਏ, ਗੱਡੀਆਂ ਨੂੰ ਸਾਈਡ ਤੇ ਕਰਾਇਆ, ਡੈੱਡ ਬਾਡੀ ਨੂੰ ਸਿਵਲ ਹਸਪਤਾਲ ਪਹੁੰਚਾ ਕੇ ਆਏ। ਜਿਹੜਾ ਨੌਜਵਾਨ Thar ਗੱਡੀ 'ਚ ਸਵਾਰ ਸੀ ਉਹ ਫੱਟੜ ਹੋ ਗਿਆ, ਉਹਨੂੰ ਵੀ ਸਿਵਲ ਹਸਪਤਾਲ ਛੱਡਿਆ ਗਿਆ। ਸਰ, ਇਹ ਜਿਹੜਾ Thar ਗੱਡੀ ਸਵਾਰ ਸੀ ਮੁੰਡੇ ਦਾ ਨਾਮ ਕੀ ਹੈ?
ਇਹ ਸਰ ਗਰਚਿਆਂ ਦੇ ਪਿੰਡ ਦਾ ਜੀ, ਨਾਮ ਮੈਨੂੰ ਪਤਾ ਨਹੀਂ ਲੱਗਿਆ ਕੀ ਹੈ ਇਹਨਾਂ ਦਾ, ਨਾਂ ਨਹੀਂ ਪਤਾ।
ਠੀਕ ਹੈ, ਠੀਕ ਹੈ। ਚਲੋ, ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ। ਇੱਕ ਕੈਜੂਅਲਟੀ ਹੋ ਗਈ ਅਨਫੋਰਚੂਨੇਟਲੀ ਔਰ ਦੂਜਾ ਨੌਜਵਾਨ ਨੂੰ ਸੁਰੱਖਿਅਤ ਇਹਨਾਂ ਨੇ ਜਿਹੜਾ ਸਿਵਲ ਹਸਪਤਾਲ ਵਿਖੇ ਪਹੁੰਚਾਇਆ। ਔਰ ਗੱਡੀ ਦੇ ਤੁਸੀਂ ਹਾਲਾਤ ਦੇਖ ਲਓ ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਟੱਕਰ ਕਿੰਨੀ ਜ਼ਬਰਦਸਤ ਹੈ, ਕਿੰਨੀ ਮੰਦਭਾਗੀ ਗੱਲ ਹੈ। ਮੈਂ ਜਿਵੇਂ ਪਹਿਲਾਂ ਕਿਹਾ ਕਿ ਇੱਕ ਵਿਅਕਤੀ ਇਕੱਲਾ ਨਹੀਂ ਜਾਂਦਾ, ਉਸ ਦੇ ਨਾਲ ਕਈ ਰਿਸ਼ਤੇ ਜਿਹੜੇ ਤਹਿਸ ਨਹਿਸ ਹੋ ਜਾਂਦੇ ਆ, ਘਰ ਤਬਾਹ ਹੋ ਜਾਂਦਾ, ਘਰ ਮੁੱਦਾ ਪੈ ਜਾਂਦਾ। ਕਿੱਥੇ ਘਰ ਦੇ ਉਡੀਕਦੇ ਹੋਣੇ ਆ ਕਿ ਆ ਜਾਣਾ ਥੋੜੀ ਦੇਰ ਤੇ ਹੀ, ਔਰ ਕਿੱਥੇ ਜਦੋਂ ਇਹੋ ਜੀ ਖਬਰ ਜਾਂਦੀ ਹੈ। ਜੀ ਤਲਵਿੰਦਰ ਜੀ,
ਕੁਲਵਿੰਦਰ ਸਿੰਘ ਸਰ ਇਹਦਾ ਨਾਂ, ਉਹਦਾ ਨਾਂ ਸਤਪਾਲ ਸਿੰਘ ਪਾਲਾ।
ਸਤਪਾਲ ਸਿੰਘ ਪਾਲ।
ਪਾਲਾ।
ਤੇ ਇਹ Swift ਗੱਡੀ ਦੀ ਨੰਬਰ ਪਲੇਟ ਹੈ ਜੀ ਪੀਬੀ ਜ਼ੀਰੋ।
ਇਹ Swift ਦੀ ਹੈ ਜੀ, ਪੀ ਬੀ ਜ਼ੀਰੋ ਦੋ ਵਾਲੇ ਦੀ।
ਠੀਕ ਹੈ ਜੀ।
ਇਹਦੇ ਇਹਦੇ ਨੰਬਰ ਪਿੱਛੇ ਲਿਖਿਆ ਵੈਸੇ ਸੱਤਰ ਇਕਹੱਤਰ ਇਦਾਂ।
ਜੀ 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 ਜੀ। ਤੇ ਸਰ ਇਹਨਾਂ ਦੀ ਸਤਪਾਲ ਸਿੰਘ ਪਾਲਾ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ?
ਮੌਕੇ ਤੇ ਡੈਥ, ਮੌਕੇ ਤੇ, ਮੌਕੇ ਤੇ ਸਰ, ਬਿਲਕੁਲ।
ਮੌਕੇ ਤੇ, ਮੌਕੇ ਤੇ।
ਇਹਦਾ ਬੜੀ ਮੁਸ਼ਕਲ ਕੱਢਿਆ ਸਟੀਅਰਿੰਗ।
ਤਾਂ ਮੈਂ ਮੈਂ ਕਹਿੰਦਾ ਗੱਡੀ ਥੋੜੀ ਹਾਰਡ ਆ, ਥੋੜੀ ਜਿੱਦਾਂ ਇਹਨਾਂ ਨੇ ਮੋਡੀਫਾਈ ਕੀਤੀ ਆ, ਬਚਾਅ ਹੋ ਗਏ, ਨਹੀਂ ਤਾਂ ਇਹਨਾਂ ਤੇ ਵੀ ਹੋਰ ਜ਼ਿਆਦਾ ਸੱਟਾਂ ਲੱਗਣੀਆਂ ਸੀ।
ਹਾਂਜੀ ਹਾਂਜੀ, ਤਦੇ ਬਚਾਅ ਹੋ ਗਿਆ ਜੀ, ਬਚਾਅ ਵੀ ਇਹਦੇ ਕਰਕੇ ਨੇ ਵੀ। ਹਾਂਜੀ ਹਾਂਜੀ, ਵੇਖੋ ਕਿੱਦਾਂ ਗੱਡੀ ਹੈ ਜੀ, ਇਹਦਾ ਥੋੜਾ ਉਹ ਸਖਤ ਆ ਨਾ।
ਹੂੰ, ਸਖਤ ਹੈ ਜੀ, ਬੋਨਟ ਸਖਤ ਹੈ ਇਹਦਾ, ਅਦਰਵਾਈਜ਼ ਇਹਦਾ ਵੀ ਨੁਕਸਾਨ ਬਹੁਤ ਹੈ।
ਹਾਂਜੀ ਹਾਂਜੀ, ਹੂੰ ਨਹੀਂ ਤਾਂ ਬਹੁਤ ਹੋਣਾ ਸੀ।
ਜੀ ਜੀ ਜੀ। ਇੱਕ ਵਾਰੀ ਇੱਧਰ ਮੇਰੇ ਖਿਆਲ ਜੀ ਆ ਜਾਓ ਭਾਜੀ, ਥਾਂਦੀ ਸਾਹਿਬ। ਭਾਜੀ, ਸਿਚੁਏਸ਼ਨ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਦਾ?
ਸਿਚੁਏਸ਼ਨ ਅਸੀਂ ਆਉਂਦੇ ਪਏ ਸੀ ਰੋਡ ਤੋਂ, ਜਿੱਦਾਂ ਪਤਾ ਲੱਗਿਆ ਇੱਕਦਮ ਖੜਕਾ ਹੋਇਆ ਤੇ ਕਿਸੇ ਨੇ ਦੱਸਿਆ accident ਹੋ ਗਿਆ।
ਜੀ ਜੀ ਜੀ।
ਜਿੱਦਾਂ ਅਸੀਂ ਮੌਕੇ ਤੇ ਪਹੁੰਚੇ ਸੀਗੇ, ਹਾਂਜੀ, ਮਦਦ ਲਈ ਪਹੁੰਚੇ ਸੀਗੇ।
ਆਪਣੇ ਵੱਲੋਂ ਮਦਦ ਕਰਨ ਲਈ ਪਹੁੰਚੇ ਜੀ।
ਇੱਥੇ ਹੋਰ ਵੀ ਸਾਡੇ ਲੋਕਲ ਨੌਜਵਾਨ ਸੀਗੇ ਜਿਹੜੇ ਕੱਢਣੇ ਦੀ ਕੋਸ਼ਿਸ਼ ਕਰਦੇ ਸੀਗੇ।
ਜੀ।
ਮੌਕੇ ਤੋਂ ਪਤਾ ਲੱਗਿਆ ਜਿੱਦਾਂ ਟਰੱਕ ਜਾ ਰਿਹਾ ਸੀ ਰਾਹੋਂ ਤੋਂ ਬਲਾਚੌਰ ਵਾਲੀ ਸਾਈਡ ਨੂੰ, ਟਿੱਪਰ ਟਿੱਪਰ ਜਾ ਜਾ ਰਿਹਾ ਸੀ, ਉਹਨੂੰ ਇਹ ਗੱਡੀ ਕ੍ਰਾਸ ਕਰਨ ਲੱਗ ਪਿਆ ਇੱਕਦਮ ਸਡਨਲੀ।
ਟਿੱਪਰ ਦੱਸ ਦਿਓ। ਜੀ ਜੀ ਜੀ
ਜਿਵੇਂ ਇਹਨੇ ਕ੍ਰਾਸ ਕਰਨ ਨੂੰ ਟਿੱਪਰ ਦੇ ਪਿੱਛੋਂ ਗੱਡੀ ਦਾ ਮੂੰਹ ਰੋਡ ਤੇ ਦੂਜੀ ਸਾਈਡ ਕੱਢਿਆ ਤਾਂ ਮੂਹਰੇ ਫਰੰਟ ਤੋਂ Thar ਗੱਡੀ ਆਉਂਦੀ ਸੀਗੀ ਤੇ ਇਹਦੇ ਨਾਲ ਇੱਕਦਮ ਸਿੱਧੀ ਟੱਕਰ ਹੋ ਗਈ, ਜਾਣੀ ਦੋਨਾਂ ਡਰਾਈਵਰਾਂ ਨੂੰ ਬਚਾਅ ਕਰਨ ਦਾ ਮੌਕਾ ਨਹੀਂ ਮਿਲਿਆ।
ਜੀ ਜੀ
ਸਿੰਗਲ ਸੜਕ ਹੈ ਜੀ ਇੱਥੇ, ਤੇ ਗੱਡੀ ਕਾਫੀ ਸਪੀਡ ਤੇ ਦੱਸਦੇ ਸੀਗੇ, ਸਾਹਮਣੇ ਸਾਹਮਣੇ ਟੱਕਰ ਹੋਈ।
ਜੀ ਇੱਥੇ ਦੱਸਿਆ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਨੇ, ਉਹਨਾਂ ਨੇ ਵੀ ਇਹੀ ਦੱਸਿਆ ਜੀ ਕਿ ਇਹ ਲੜਕਾ ਕਹਿੰਦੇ ਆਪਣੀ ਸਾਈਡ ਤੇ ਆ ਰਿਹਾ ਸੀ।
ਹਾਂ ਹਾਂਜੀ ਹਾਂਜੀ, ਇੱਕ ਸਾਈਡ ਤੇ ਸੀ ਗੱਡੀ Thar, ਇਹਨਾਂ ਨੇ ਕ੍ਰਾਸ ਕਰਨ ਦੇ ਚੱਕਰ ਵਿੱਚ ਇਹਨਾਂ ਦੀ ਹਿੱਟ ਹੋ ਗਈ।
ਹੂੰ ਜੀ ਜੀ ਔਰ ਮੌਕੇ ਤੇ ਹੀ ਕਹਿੰਦੇ ਮੌਤ ਹੋ ਗਈ।
ਮੌਕੇ ਤੇ ਹੀ ਜਿੱਦਾਂ ਅਹ, ਤਾਕੀਆਂ ਤੁਕੀਆਂ ਭੰਨ ਕੇ ਇੱਕਦਮ ਕੱਢਿਆ ਕਿਉਂਕਿ ਸਟੀਅਰਿੰਗ, ਹਾਂ ਕੋਸ਼ਿਸ਼ ਕੀਤੀ, ਸਟੀਅਰਿੰਗ ਬਿਲਕੁਲ ਛਾਤੀ 'ਚ ਹੋ ਗਿਆ ਸੀ ਬੈਂਡ।
ਅੱਛਾ, ਕੋਸ਼ਿਸ਼ ਕੀਤੀ। ਅੱਛਾ ਜੀ।
ਪਰ ਫਿਰ ਪਤਾ ਲੱਗਿਆ ਕਿ ਹਸਪੀਟਲ ਜਾਂਦੇ ਸ਼ਾਇਦ ਇੱਥੇ ਜਾਂ ਹਸਪੀਟਲ ਪਤਾ ਨਹੀਂ, ਪਰ ਉਹਨਾਂ ਦੀ ਜਾਨ ਨਹੀਂ ਬਚ ਸਕੀ।
ਤੇ ਜਿਹੜਾ ਮੁੰਡਾ ਤਲਵਿੰਦਰ ਹੈ, ਠੀਕ ਹੈ ਉਹ?
ਇਹ ਵੀ ਉਹਨਾਂ ਨੇ ਇੱਥੇ ਮ, ਜਦੋਂ ਗੱਡੀ 'ਚੋਂ ਕੱਢਿਆ ਤੇ ਵਾਰਸਾਂ ਨੇ ਅਹ, ਲੈ ਕੇ ਗਏ ਤਾਂ ਉਹ ਵੀ ਕਹਿੰਦੇ ਜੇਰੇ ਇਲਾਜ ਆ ਜੀ ਸਿਵਲ ਹਸਪੀਟਲ। ਉਹ ਵੀ ਹੁਣ ਡਾਕਟਰਾਂ ਦੀ ਸੱਟਾਂ ਕਾਫੀ ਲੱਗੀਆਂ ਉਹਨਾਂ ਦੇ ਵੀ, ਕਿਉਂਕਿ ਇਹ ਯਾਨੀ ਜ਼ਬਰਦਸਤ ਟੱਕਰ ਹੋਈ ਆ।
ਅੱਛਾ ਜੀ। ਸੱਟਾਂ ਗੰਭੀਰ ਨੇ ਕਿ ਨੋ? ਅੱਛਾ, ਇਹਦੇ ਵੀ। ਅੱਛਾ
ਹਾਂ, ਸਿਰ ਗੁੱਝੀਆਂ ਸੱਟਾਂ ਲੱਗੀਆਂ।
ਥੋੜੀ ਏਅਰ ਬੈਗ ਖੁੱਲਣ ਕਰਕੇ ਥੋੜਾ ਦੂਜਾ ਹੋ ਗਿਆ,
ਅੱਛਾ ਜੀ।
ਹਾਂਜੀ ਹਾਂਜੀ।
ਬਾਕੀ ਜਾਂ ਗੱਡੀ ਹੈਵੀ ਰੱਖ ਲਓ।
ਅੱਛਾ, ਏਅਰ ਬੈਗ ਇਹਦੇ ਵੀ ਦੋਨੋਂ ਖੁੱਲੇ ਆ,
ਹਾਂਜੀ
ਹਾਂ, ਇਹਦੇ ਦੋਨੋਂ
ਤਾਂ ਇਹਦਾ ਮਤਲਬ ਟੱਕਰ ਕਿੰਨੀ ਜ਼ਬਰਦਸਤ ਹੋਣੀ।
ਹਾਂਜੀ, ਕਿਉਂਕਿ ਟੱਕਰ ਕਿੰਨੀ। ਹਾਂਜੀ ਹਾਂਜੀ, ਬੈਲਟ ਲੱਗੇ ਕਰਕੇ ਏਅਰ ਬੈਗ ਖੁੱਲ ਗਿਆ, ਜਿਸ ਕਾਰਨ ਥੋੜਾ ਇਹਨਾਂ ਦਾ ਬਚਾਅ ਹੋਇਆ, ਪਰ ਸੱਟਾਂ ਕਾਫੀ ਉਹਦੇ ਮੁੰਡੇ ਦੇ, Thar ਗੱਡੀ ਵਾਲੇ ਦੇ ਵੀ।
ਅੱਛਾ, ਬੈਲਟ ਵੀ ਲੱਗੀ ਸੀ।
ਹਾਂਜੀ ਹਾਂਜੀ, ਥੋੜੀ ਰੋਡ ਦੀ।
ਠੀਕ ਹੈ ਜੀ। ਤੇ ਉੱਦਾਂ ਕੌਨਸ਼ੀਅਸ ਹੈ, ਹੋਸ਼ ਹੈ?
ਹਾਂਜੀ, ਉੱਦਾਂ ਹੋਸ਼। ਹਾਂਜੀ ਹਾਂਜੀ, ਸਿਵਲ ਲੱਗੇ ਸੁਣਨ ਚ ਤਾਂ ਇਹੀ ਹੈ ਜੀ, ਬਾਕੀ ਹਜੇ ਅਜੇ ਪੱਕਾ ਸ਼ੋਰ ਨਹੀਂ ਕਹਿ ਸਕਦੇ।
ਸਿਵਲ ਹਸਪੀਟਲ ਲੈ ਕੇ ਗਏ ਕਿ?
ਹਾਂਜੀ ਹਾਂਜੀ
ਤੇ Thar ਵਾਲੇ ਦੇ ਫੈਮਿਲੀ ਨੂੰ ਇਨਫੋਰਮ ਕਰਤਾ ਜੀ?
ਹਾਂਜੀ ਹਾਂਜੀ, ਕਰਦਾ ਉਹਨਾਂ ਨੂੰ ਫੋਨ ਫੋਨ ਹਾਂਜੀ,
ਵਾਰਸ ਉੱਥੇ ਹਸਪੀਟਲ ਪਹੁੰਚ ਗਏ, ਉਹਨਾਂ ਦੇ ਵਾਰਸ ਹਸਪੀਟਲ ਚਲੇ ਗਏ।
ਅੱਛਾ ਜੀ, ਠੀਕ ਹੈ। ਕਿੰਨੀ ਕੁ ਉਮਰ ਹੈ ਤਲਵਿੰਦਰ ਦੀ?
ਇਹ ਚੌਵੀ ਪੱਚੀ ਸਾਲ ਦਾ ਨੌਜਵਾਨ ਹੈਗਾ।
ਯੰਗ ਹੈ।
ਹਾਂਜੀ, ਚੌਵੀ ਪੱਚੀ ਸਾਲ ਦਾ।
ਤੇ ਸਰ, ਤੁਸੀਂ ਮਦਦ ਲਈ ਜਦੋਂ ਪਤਾ ਲੱਗਿਆ ਤਾਂ ਪਹੁੰਚ ਗਏ ਇੱਥੇ ਦੌਲਤਪੁਰ ਤੋਂ ਰਾਹੋਂ ਜਿੰਨੇ ਪਿੰਡ?
ਹਾਂਜੀ, ਆਲੇ ਦੁਆਲੇ ਫਿਰ ਜਿੱਦਾਂ ਇਹ ਜਿੰਨੇ ਸੀਗੇ ਸਾਰੇ ਮੁੰਡੇ ਲੋਕਲ ਸੀਗੇ, ਕ੍ਰਾਸ ਕਰਦੇ ਸੀ ਰੋਡ, ਕੋਈ ਜਾਂਦੇ ਸੀਗੇ,
ਹਾਂਜੀ ਹਾਂਜੀ, ਨੇ ਆਲੇ ਦੁਆਲੇ ਪਿੰਡਾਂ ਦੇ ਕਾਫੀ। ਹਾਂਜੀ ਹਾਂਜੀ,
ਜੀ
accident ਦੇਖ ਕੇ ਹਰੇਕ ਰੁਕੇ ਜਾਂਦਾ ਜੀ।
ਜੀ ਜੀ। ਤੇ ਕਿਹੜੇ ਕਿਹੜੇ ਪਿੰਡ ਤੋਂ ਆਏ ਆਏ ਲੋਕ ਇੱਥੇ ਮਦਦ ਲਈ?
ਇੱਥੋਂ ਵੀਰਾਂ ਅਟਾਲਾ, ਇੱਧਰ ਜਾਲ ਦੇ ਕਾਫੀ ਸੀ।
ਹੂੰ। ਚਲੋ, ਆਪਣੇ ਵੱਲੋਂ ਸਾਰੇ ਆਉਂਦੇ ਆ ਕਿ ਮਦਦ
ਹਾਂਜੀ, ਆਪਣੇ ਇਨਸਾਨੀਅਤ ਤੌਰ ਤੇ ਅਸੀਂ ਸਾਰੇ ਜਿੱਦਾਂ ਜਿੱਦਾਂ ਪਤਾ ਲੱਗਿਆ ਵੀ ਮਦਦ ਹੋ ਜਵੇ। ਹਾਂਜੀ ਹਾਂਜੀ
ਜੀ। ਤੇ ਫਿਰ ਗੱਡੀ ਵੀ ਤੁਸੀਂ ਸੜਕ ਸੁਰੱਖਿਆ ਦੀ ਫੋਰਸ ਨਾਲ ਸਾਈਡ ਤੇ ਕਰਾਈਆਂ ਹੋਣੀਆਂ
ਹਾਂਜੀ, ਇਹਨਾਂ ਨੇ ਰੋਡ ਬਲਾਕ ਹੋ ਗਿਆ ਸੀ ਨਾ,
ਹਾਂਜੀ, ਗੱਡੀ।
ਜੀ।
ਇਹਨਾਂ ਨੇ ਫਿਰ ਰੋਡ ਓਪਨ ਕਰਨ ਲਈ ਇੱਕ ਉਹ ਗੱਡੀ ਇੱਕ ਸਾਈਡ ਤੇ ਕੀਤੀ ਆ ਤੇ ਹਾਂ, ਮੌਕੇ ਤੇ ਮਦਦ ਕੀਤੀ ਸਾਰਿਆਂ ਨੇ।
ਤੁਸੀਂ ਤੁਸੀਂ ਮਤਲਬ ਪਿੰਡ ਵਾਸੀਆਂ ਨੇ ਮਦਦ ਕੀਤੀ।
ਹਾਂਜੀ, ਨਹੀਂ ਤਾਂ ਰੋਡ ਐਂਬੂਲੈਂਸ।
ਤੇ ਫਿਰ ਡੈੱਡ ਬੋਡੀ ਕਿਹਦੇ ਵਿੱਚ ਲੈ ਕੇ ਗਏ ਜੀ?
ਐਂਬੂਲੈਂਸ ਆਈ ਸੀ ਜੀ ਮੌਕੇ ਤੇ।
ਐਂਬੂਲੈਂਸ।
ਹਾਂਜੀ, ਐਂਬੂਲੈਂਸ।
ਤੇ ਜਿਹੜਾ ਫੱਟੜ ਤਲਵਿੰਦਰ ਸੀ ਉਹਨੂੰ?
ਹਾਂਜੀ, ਉਹ ਵੀ ਉਹ ਉਹ ਬਾਅਦ ਚੋਂ ਦੂਜੀ ਗੱਡੀ 'ਚ ਗਿਆ ਜੀ, ਉਹ ਦੂਜੀ ਗੱਡੀ ਉਹ ਦੂਜੀ ਗੱਡੀ 'ਚ ਗਿਆ ਜੀ ਬਾਅਦ ਚੋਂ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਚਲੋ, ਠੀਕ ਹੈ ਜੀ, ਬਹੁਤ ਸ਼ੁਕਰੀਆ। ਤਾਂ ਇਹ ਆਲੇ ਦੁਆਲੇ ਪਿੰਡਾਂ ਦੇ ਲੋਕ ਜਿਹੜੇ ਮੌਕੇ ਤੇ ਜਦੋਂ ਖਬਰ ਪਹੁੰਚਦੀ ਹੈ ਤਾਂ ਆਪਣੇ ਵੱਲੋਂ ਇਨਸਾਨੀਅਤ ਨਾਤੇ ਪਹੁੰਚਦੇ ਆ। ਆ ਤੁਸੀਂ ਗੱਡੀ ਦੇਖੋ, ਇੱਕ ਏਅਰ ਬੈਗ ਖੁੱਲਾ ਮੇਰੇ ਖਿਆਲ ਕਿ ਦੋਨੇ ਖੁੱਲੇ ਆ? ਦੋਨੋਂ ਹੀ ਖੁੱਲੇ ਹੋਏ ਆ। ਤੁਸੀਂ ਉਹ ਦੇਖੋ ਕਿ ਅ, ਇਹ ਗੱਡੀ ਵੀ ਕਾਫੀ ਨੁਕਸਾਨੀ ਗਈ ਔਰ ਦੱਸਿਆ ਜਾ ਰਿਹਾ ਕਹਿੰਦੇ ਕਿ ਜਿਹੜਾ ਇਸ ਗੱਡੀ ਜਿਹੜਾ ਨੌਜਵਾਨ ਸਵਾਰ ਸੀ ਉਸ ਨੂੰ ਵੀ ਆਪਣੀ ਹੀ ਪ੍ਰਾਈਵੇਟ ਗੱਡੀ ਵਿੱਚ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ, ਜੇਰੇ ਇਲਾਜ ਹੈ ਉਹ। ਪਰ ਉਹ ਗੱਡੀ ਤੇ ਤਾਂ ਪਰਖੱਚੇ ਉੱਡ ਗਏ, Swift ਗੱਡੀ ਦੇ ਪਰਖੱਚੇ ਉੱਡ ਜਾਂਦੇ ਆ। ਔਰ Swift ਗੱਡੀ ਤੁਸੀਂ ਦੇਖੋ ਕਿ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਔਰ ਅ, ਜੋ ਦੱਸਿਆ ਗਿਆ ਹੈ ਮੌਕੇ ਤੇ ਮੌਜੂਦ ਚਸ਼ਮਦੀਦ ਵੱਲੋਂ, ਚਸ਼ਮਦੀਦਾਂ ਵੱਲੋਂ, ਉਹ ਕਹਿੰਦੇ ਕਿ ਸਟੀਅਰਿੰਗ ਜਿਹੜਾ ਆ ਉਹ ਛਾਤੀ 'ਚ ਵੱਜਦਾ ਹੈ ਔਰ ਸਟੀਅਰਿੰਗ ਛਾਤੀ 'ਚ ਵੱਜਣ ਕਰਕੇ ਉਹ ਕਹਿੰਦੇ ਕਿ ਹੋ ਸਕਦਾ, ਸ਼ੰਕਾ ਜ਼ਾਹਰ ਕੀਤੀ ਜਾ ਰਹੀ ਹੈ, ਕਹਿੰਦੇ ਕਿ ਹੋ ਸਕਦਾ ਉਹਨਾਂ ਦੇ ਜਿਹੜੀ ਸੱਟ ਜ਼ਿਆਦਾ ਗੰਭੀਰ ਵੱਜੀ ਹੋਵੇ ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਪਰ ਗੱਡੀ ਤਾਂ ਇੱਕ ਤਰੀਕੇ ਨਾਲ ਪਿਚਕ ਗਈ ਹੈ। ਬੋਨਟ ਦੇਖੋ ਤੁਸੀਂ, ਉਹ ਵੀ ਪਿਚਕ ਗਿਆ, ਬਹੁਤ ਜ਼ਿਆਦਾ ਨੁਕਸਾਨ ਹੈ। Swift ਗੱਡੀ ਜਿਹੜੀ ਉਹਦੇ ਪਰਖੱਚੇ ਉੱਡ ਜਾਂਦੇ ਆ। ਤਲਵਿੰਦਰ ਗਰਚਿਆ ਪਿੰਡ ਤੋਂ ਨੌਜਵਾਨ Thar ਗੱਡੀ 'ਚ ਸੀ ਔਰ ਸਤਪਾਲ ਪਾਲਾ ਜੋ ਕਿ ਰਾਣੇਵਾਲ ਦੇ ਦੱਸੇ ਜਾ ਰਹੇ ਆ, ਜਿਨ੍ਹਾਂ ਦੀ ਕਿ ਬੜੀ ਹੀ ਮਾੜੀ ਗੱਲ ਹੈ, ਬੜੀ ਹੀ ਮੰਦਭਾਗੀ ਗੱਲ ਹੈ, ਪਰਿਵਾਰ ਲਈ ਸਹਿਣਯੋਗ ਦੁੱਖ ਹੁੰਦਾ ਹੈ ਕਿ ਉਹਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਪੰਤਾਲੀ ਤੋਂ ਪੰਜਾਹ ਸਾਲ ਉਮਰ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ। ਤਾਂ ਨੌਜਵਾਨ ਗਰਚਿਆ ਪਿੰਡ ਤੋਂ ਦੇ ਸ਼ੁਭ ਚਿੰਤਕ ਯਾਰ ਦੋਸਤ ਇੱਥੇ ਪਹੁੰਚੇ ਆ। ਸਾਡੇ ਗੁਆਂਢੀ ਪਿੰਡ ਤੋਂ ਆ ਮੁੰਡਾ ਹੈ।
ਹਾਂਜੀ ਹਾਂਜੀ ਹਾਂਜੀ, ਸਾਡਾ ਰਿਸ਼ਤੇਦਾਰੀ ਹੈ ਜੀ।
ਠੀਕ ਹੈ, ਤੁਹਾਡਾ ਯਾਰ ਦੋਸਤ ਹੈ? ਅੱਛਾ, ਹੁਣ ਠੀਕ ਹੈ?
ਹਾਂਜੀ, ਠੀਕ ਹੈ। ਉੱਦਾਂ ਸੱਟਾਂ ਆ ਲੱਗੀਆਂ ਜਿੱਦਾਂ ਇਹਦੇ ਵੀ ਜ਼ਿਆਦਾ ਜਿੱਦਾਂ ਗੁੱਝੀਆਂ ਸੱਟਾਂ, ਅਜੇ ਤਾਂ ਅਸੀਂ ਤਾਂ ਜਾ ਕੇ ਦੇਖਿਆ ਨਹੀਂ, ਜਿੱਦਾਂ ਜਾਂਦੇ ਫਿਰ ਇੱਥੇ ਰੁਕ ਗਏ ਅਸੀਂ, ਉਹ ਲੈ ਕੇ ਗਏ ਉਹ ਆ ਮੁੰਡੇ, ਜਿੱਦਾਂ ਇਲਾਜ ਚੱਲਦਾ ਆ, ਦੱਸੂਗੇ ਹੁਣ ਅੱਗੇ।
ਕੋਈ ਸਿਰ ਤੇ ਸੱਟ ਤਾਂ ਨਹੀਂ? ਹੂੰ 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 ਕੱਲਾ ਹੀ ਸੀਗਾ?
ਇੱਕ ਪ੍ਰਸ਼ਾਸਨ ਨੂੰ ਜ਼ਰੂਰ ਬੇਨਤੀ ਆ, ਤੁਸੀਂ ਰੋਡ ਦਾ ਹਾਲ ਦੇਖੋ ਵੀ ਸੜਕ ਕਿੰਨੀ ਕੁ ਵਾ, ਇੱਥੇ ਟ੍ਰੈਫਿਕ ਕਿੰਨਾ ਜ਼ਿਆਦਾ ਆ, ਤੇ ਆ ਦਰਖਤ ਦੇਖੋ, ਤਾਂ ਇਹ ਮਤਲਬ accident ਦਾ ਕਾਰਨ ਹੈਗੇ ਆ ਜਾਂ ਨਹੀਂ ਕਿਤੇ ਨਾ ਕਿਤੇ।
ਪਰ ਬ੍ਰਦਰ, ਕਾਰਨ ਉਹੀ ਹੈ ਕਿ ਸ਼ਹਿਰ ਮੁੱਖ ਮਾਰਗਾਂ ਤੇ ਰੁੱਖ ਵੱਢ ਦਿੱਤੇ ਜਾਂਦੇ ਆ, ਜਿਹਦੇ ਲਈ ਲੋਕੀ ਅਪੀਲ ਕਰਦੇ ਆ ਕਿ ਇਹ ਹਾਦਸਿਆਂ ਦਾ ਕਾਰਨ ਬਣ ਸਕਦੇ ਆ,
ਵੜ ਤਾਂ ਦਿੱਤੇ, ਹਾਂ, ਉਹਨਾਂ ਦਾ ਹਾਦਸਿਆਂ ਦਾ ਕਾਰਨ ਬਣਦੇ ਆ, ਉਹਨਾਂ ਤੇ ਗੌਰ ਨਹੀਂ ਕਰਦੇ ਹੈਗੇ।
ਉਹਨਾਂ ਤੇ ਗੌਰ ਨਹੀਂ ਕਰਦੇ।
ਆ ਤੁਸੀਂ ਦੇਖੋ ਵੀ ਰੋਡ ਦੇ ਗੱਭੇ ਆ, ਹੁਣ ਕਿੱਥੇ ਬੰਦਾ ਸਾਈਡ ਦਊਗਾ, ਕਿੱਥੇ ਆਪੇ ਹੀ accident ਦਾ। ਇੱਥੇ ਮਤਲਬ ਇਹ ਪਹਿਲੀ ਗੱਲ ਨਹੀਂ ਹੈਗੀ ਕੋਈ, ਇੱਥੇ ਥੋੜੇ ਦਿਨ ਹੀ ਥੋੜੇ ਦਿਨ ਹੀ ਇੱਥੇ accident ਹੁੰਦਾ।
ਆ ਜੜੀ ਬੂਟੀ ਕਿੰਨੀ ਵਧੀ ਹੋਈ ਹੈ, ਕੁਝ ਨਹੀਂ ਪਤਾ ਲੱਗਦਾ।
ਹੁਣ ਧੁੰਦਾਂ ਦਾ ਮੌਸਮ ਆ, ਅੱਗੇ ਰੋਜ਼ ਇੱਥੇ ਕਿੱਦਾਂ ਦੇਖਣਾ ਆ? ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਖਰਾਬ ਹੋਇਆ ਇਹਦਾ।
ਹੂੰ ਕੋਈ ਸਟਰੀਟ ਲਾਈਟ ਤਾਂ ਕੋਈ ਹੈ ਹੀ ਨਹੀਂ।
ਇਹ ਪ੍ਰਸ਼ਾਸਨ ਨੂੰ ਅਪੀਲ ਵਾ ਸਾਡੀ, ਪ੍ਰਸ਼ਾਸਨ ਨੂੰ ਅਪੀਲ ਵਾ ਵੀ ਇੱਥੇ ਸਾਰਾ ਇੱਥੇ ਪੱਟੀ ਵੀ ਲਾਈ ਜਾਵੇ, ਸਾਈਡ ਤੇ ਲਾਈਟਾਂ ਵੀ ਲਾਈਆਂ ਜਾਣ ਤੇ ਆ ਦਰਖਤਾਂ ਦਾ ਵੀ ਇਹਨਾਂ ਦਾ ਵੀ ਕੀਤਾ ਜਾਵੇ ਕੋਈ ਇੰਤਜ਼ਾਮ। ਰੋਡ ਸਾਮਾ ਹੈ, ਇੱਥੇ ਟਿੱਪਰ ਆਵਾਗਾਨ ਲੰਘਦਾ, ਤੁਸੀਂ ਦੇਖਿਓ ਇੱਥੇ ਘੰਟਾ ਖੜ ਕੇ ਵੀ ਸਾਹ ਨਹੀਂ ਆਉਂਦਾ ਰੋਡ ਨੂੰ। ਇਹ ਪ੍ਰਸ਼ਾਸਨ ਨੂੰ ਚਾਹੀਦਾ ਥੋੜਾ ਜਿਹਾ ਇਹਨਾਂ ਚੀਜ਼ਾਂ ਤੇ ਵੀ ਗੌਰ ਕਰੇ।
ਹੂੰ ਉਹ ਕੱਲਾ ਵੋਟਾਂ ਤੇ ਗੌਰ ਨਾ ਕਰੇ ਕਿ
ਵੋਟਾਂ ਵੇਲੇ ਹੁੰਦਾ ਕਿ ਇੱਦਾਂ ਕਰ ਦੇਣਾ ਸਾਰਾ ਕੁਝ, ਬਸ ਜਦੋਂ ਵੋਟਾਂ ਪੈ ਗਈਆਂ ਬਸ ਉਹਦੇ ਬਾਅਦ ਕਿਸੇ ਨੇ ਨਹੀਂ ਦੇਖਣਾ ਆ ਕੇ ਵੀ ਕੋਈ ਮਰਦਾ ਹੈ ਕਿਸੇ ਵੱਲੋਂ। ਹੁਣ ਜਿਨ੍ਹਾਂ ਦਾ ਚੱਲ ਗਿਆ ਉਹਨਾਂ ਨੂੰ ਪਤਾ ਨਾ ਕੀ ਦੁੱਖ ਆ ਇਹ, ਕੀ ਹੈਗਾ ਕੀ ਨਹੀਂ।
ਹਾਂ ਅਸਹਿਣਯੋਗ ਦੁੱਖ ਹੈ। ਤਾਂ ਗੱਡੀ ਨੂੰ ਟੋਹ ਕਰਨ ਲੱਗਿਆ ਤਾਂ ਵੀਰ ਦਾ ਦਰਦ ਛਲਕਿਆ। ਉਹ ਕਹਿੰਦਾ ਕਿ ਦੇਖੋ ਆਹ ਜੜੀ ਬੂਟੀ ਦੇਖੋ, ਪੱਤੇ ਦੇਖੋ, ਕੁਝ ਰੁੱਖ ਜਿਹੜੇ ਸੜਕ ਦੇ ਉੱਤੇ ਆ, ਅਸੀਂ ਨਹੀਂ ਕਹਿੰਦੇ ਕਿ ਇਹਨਾਂ ਨੂੰ ਵੱਢ ਦਿਓ, ਛਾਂਗ ਦਿਓ, ਥੋੜਾ ਸੈੱਟ ਕਰ ਦਿਓ ਤਾਂ ਜੋ ਸੜਕ ਦੇ ਵਿੱਚ ਕੋਈ ਮਤਲਬ ਡਿਫਿਕਲਟੀ ਨਾ ਆਵੇ, ਕੋਈ ਡਿਸਟਰਬੈਂਸ ਨਾ ਆਵੇ, ਗੱਡੀਆਂ ਨੂੰ ਓਵਰਟੇਕ ਕਰਨਾ ਈਜ਼ੀ ਹੋ ਜਾਵੇ। ਅਸੀਂ ਨਹੀਂ ਕਹਿੰਦੇ ਕਿ ਰੁੱਖਾਂ ਨੂੰ ਕੱਟੋ, ਲੇਕਿਨ ਥੋੜਾ ਥੋੜਾ ਛਾਂਗ ਦਿਓ, ਥੋੜਾ ਥੋੜਾ ਸੈੱਟ ਕਰ ਦਿਓ। ਸ਼ਹਿਰ ਵਿੱਚ ਜੇ ਮੁੱਖ ਮਾਰਗਾਂ ਤੇ ਰੁੱਖ ਕੱਟੇ ਜਾ ਸਕਦੇ, ਜਿਹੜੇ ਸੜਕ ਦੇ ਵਿੱਚ ਆ ਉਹਨਾਂ ਨੂੰ ਛਾਂਗਿਆ ਤਾਂ ਜਾ ਸਕਦਾ। ਇਹ ਨੌਜਵਾਨ ਨੇ ਆਪਣੀ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ, ਉਹਨਾਂ ਨੇ ਆਪਣਾ ਪੱਖ ਰੱਖਿਆ। ਤੁਸੀਂ ਟੀਮ ਤੋਂ ਆਏ ਹੋ ਜੀ?
ਹਾਂਜੀ।
ਟੀਮ ਤੋਂ ਆਏ ਹੋ ਨਾਲ?
ਨਹੀਂ ਨਹੀਂ, ਇਹ ਤਾਂ ਪਿੰਡ ਤੋਂ, ਮੈਂ ਤਾਂ ਲੰਬੜਦਾਰ ਹਾਂ ਜਾਡਲੇ ਤੋਂ ਹਾਂ।
ਹਾਂ, ਅੱਛਾ ਜੀ, ਤੇ ਹੁਣ ਮਦਦ ਲਈ ਇੱਥੇ ਆਏ ਸੀਗੇ?
ਹਾਂਜੀ ਹਾਂਜੀ, ਮੈਂ ਤਾਂ ਜਾਡਲੇ ਤੋਂ। ਮੈਂ ਤਾਂ ਵੈਸੇ ਇੱਥੇ ਅਸੀਂ accident ਦੇਖਣ ਲਈ ਆਏ, ਪਤਾ ਲੱਗਿਆ ਕਿ ਜਾਣ ਪਛਾਣ ਦੇ ਸੀਗੇ, ਮੁੰਡਿਆਂ ਨੇ ਫੋਨ ਕੀਤਾ ਮੈਨੂੰ, ਤਾਂ ਕਹਿੰਦੇ ਜਾ ਕੇ ਮੇਰਾ ਦੇਖਿਓ ਭਾਈ, ਤਾਂ ਅਸੀਂ ਤਾਂ ਇੱਥੇ ਆਏ ਮੌਕੇ ਦੇ ਉੱਤੇ।
ਹੂੰ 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 ਚਲੋ ਬੰਦਾ ਇਹੀ ਸੋਚ ਕਹਿੰਦਾ ਕਿ ਕੋਈ ਮਦਦ ਕਰਦੀ ਹੈ
ਹਾਂ, ਮੈਂ ਕਿਸੇ ਦੀ ਮਦਦ ਕਰੀਏ, ਪਰ ਇਹ ਹੈ ਰੋਡਾਂ ਦੇ ਉੱਤੇ ਕਾਫੀ ਰਿਸਕ ਹੈ, ਇੱਥੇ ਟਰਾਲੀਆਂ ਲੰਘਦੀਆਂ ਭਰੀਆਂ, ਟਿੱਪਰ, ਵੱਡੀਆਂ ਟਰਾਲੀਆਂ ਪਰਾਲੀ ਦੀਆਂ ਹੈਗੀਆਂ, ਉਹਦੇ ਪਿੱਛੇ ਵੀ ਕਾਫੀ ਦਿੱਕਤ ਆਉਂਦੀ, ਅਸੀਂ ਲੋਕਲ ਰਹਿੰਦੇ ਹਾਂ ਪਰ ਬਹੁਤ ਵੱਡੀ।
ਨਾ, ਟਿੱਪਰ ਬਹੁਤ ਲੰਘਦੇ ਆ। ਇੱਕ ਹੋਰ ਵੱਡੀ ਪ੍ਰੋਬਲਮ ਆਉਂਦੀ ਕਿ ਟਿੱਪਰ ਜਦੋਂ ਲੰਘਦੇ ਆ ਫਿਰ ਮਿੱਟੀ ਅੜਾਉਂਦੇ ਜਾਂਦੇ ਆ, ਫਿਰ ਊਂ ਨਹੀਂ ਦੀਂਦਾ ਕੋਈ।
ਹਾਂ, ਮਿੱਟੀ ਟਿੱਪਰਾਂ, ਔਰ ਇਹ ਰਸਤਾ ਜ਼ਿਆਦਾ ਟਿੱਪਰਾਂ ਨੂੰ ਇਹੀ ਆ, ਨਵਾਂਸ਼ਹਿਰ ਦੇ ਵਿੱਚ ਐਂਟਰੀ ਹੈ ਨਹੀਂ ਇਹਨਾਂ ਦੀ।
ਹੂੰ
ਉਧਰੋਂ ਰੋਡ ਬੰਦ ਬੰਦ ਹੁੰਦਾ ਜਿੱਦਾਂ ਦਿਨੇ, ਤੇ ਸਾਰੀ ਦਿਨ ਰਾਤ ਇਧਰੋਂ ਚੱਲਦੀ ਹੈ ਜਿੰਨੀ ਵੀ।
ਅੱਛਾ, ਦਿਨ ਰਾਤ ਚੱਲਦੇ ਆ।
ਹਾਂ, ਦਿਨ ਰਾਤ ਚੱਲਦੇ ਇੱਥੇ।
ਸਾਡੇ ਸ਼ਹਿਰ ਵੀ ਨੌ ਵਜੇ ਤੋਂ ਪਹਿਲਾਂ ਕਹਿੰਦੇ ਐਂਟਰੀ ਨਹੀਂ ਆ, ਪਰ ਅੱਠ ਵਜੇ ਆ ਜਾਂਦੇ ਆ।
ਹਾਂ, ਬਸ ਨਵਾਂਸ਼ਹਿਰ ਦੇ ਵਿੱਚ ਐਂਟਰੀ ਪਹਿਲਾਂ ਨਵੇਂ ਸ਼ਹਿਰ ਉਰਿਓਂ ਰਾਹੋਂ ਤੋਂ ਮੁੜ ਜਾਂਦੇ ਆ, ਤਾਂ ਆਹੀ ਰੋਡ ਚੱਲਦਾ ਜ਼ਿਆਦਾ ਮੇਨ।
ਹੂੰ ਠੀਕ ਹੈ ਜੀ, ਹੈ ਦੁੱਖ ਹੈ, ਆ ਤਕਲੀਫ ਹੈ, ਆਉਣ ਵੇਲੇ 'ਚ ਕਿਸੇ ਹੋਰ ਨੂੰ ਨਾ ਦਿੱਕਤ ਆਵੇ।
ਹਾਂ, ਇਸ ਕਰਕੇ ਹੈ ਤਾਂ ਦਿੱਕਤ ਆ, ਬਹੁਤ ਜ਼ਿਆਦਾ ਦੁੱਖ ਆ। ਬਿਲਕੁਲ। ਮੋਟਰਸਾਈਕਲ ਸਕੂਟਰ ਵਾਲਿਆਂ ਦਾ ਇੱਥੇ ਬਹੁਤ ਹੁੰਦਾ। ਪਹਿਲਾਂ ਲੋਕੀ ਇੱਥੇ ਸੈਰ ਕਰਦੇ ਹੁੰਦੇ ਸੀ, ਆਮ ਨਹੀਂ ਸੀ ਸੜਕਾਂ ਲੰਘਦੀਆਂ। ਇੱਕ ਦੋ ਵਾਰੀ ਸੈਰ ਵਾਲਿਆਂ ਨੂੰ ਵੀ ਵੱਜੇ ਆ, ਉਹਨਾਂ ਦੇ ਕਾਫੀ ਨੁਕਸਾਨ ਹੋਇਆ।
ਕੁਚਲ ਦਿੱਤਾ।
ਇਸ ਕਰਕੇ ਲੋਕੀ ਹੁਣ ਇੱਥੋਂ ਲੰਘਦੇ ਵੀ ਹੈ ਨਹੀਂ ਪੈਦਲ ਤਾਂ ਬਿਲਕੁਲ ਹੀ।
ਇਹ ਤਰੱਕੀ ਹੈ ਜੀ।
ਹਾਂ ਹਾਂ, ਇਹ ਇਹ ਸਾਡਾ ਨਵਾਂ ਬਣਿਆ ਜੀ ਪੰਜਾਬ ਹੁਣ।
ਹਾਂ, ਵੀ ਸੜਕ ਤੇ ਕਹਿੰਦੇ ਸੈਰ ਨਹੀਂ ਕਰਨੀ, ਸੜਕ ਸਿਰਫ ਟਿੱਪਰਾਂ ਲਈ ਹੈ,
ਹਾਂ, ਸਕੂਲ ਸਾਡਾ ਬੰਦ ਕਰ ਦਿੱਤਾ। ਉਹ ਜਿਹੜਾ ਸਕੂਲ ਸੀਗਾ ਸਾਡਾ ਗੌਰਮੈਂਟ ਸਕੂਲ ਵਾ, ਉਹ ਲੈ ਲਿਆ ਸਕੂਲ ਵਾਲਿਆਂ ਨੇ, ਉਹਨੇ ਲੋਕ ਲਾਤਾ। ਹੁਣ ਅੰਦਰ ਸੈਰ ਕਰਨ ਜਾਂਦੇ ਸੀ ਬਜ਼ੁਰਗ ਵੀ ਤਾਂ ਸਾਰੇ ਲੋਕ, ਹੁਣ ਉਹ ਸੜਕਾਂ ਤੇ ਜਾਊਗੇ, ਹੋਰ ਕਿੱਥੇ ਜਾਣੇ ਆ? ਉਹਨਾਂ ਨੇ ਲੋਕ ਲਾਤਾ।
ਸੜਕਾਂ ਤੇ ਟਿੱਪਰ ਸੈਰ ਕਰਦੇ ਆ।
ਸੈਰਾਂ ਤੇ ਟਿੱਪਰ ਦੱਬਦੇ ਆ ਸਾਡੇ ਸੈਰ ਵਾਲਿਆਂ ਨੂੰ ਵੀ।
ਚਲੋ ਠੀਕ ਹੈ ਲੰਬੜਦਾਰ ਜੀ, ਮਿਹਰਬਾਨੀ।
ਠੀਕ
ਇਹ ਦੁੱਖ ਛਲਕਿਆ ਜੀ, ਔਰ ਕਾਰਨ ਇਹੀ ਹੈ ਕਿ ਦੇਖੋ ਉਹ ਟਿੱਪਰ ਤੋਂ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਕੋ ਨਹੀਂ ਓਵਰਟੇਕ ਕਰ ਰਿਹਾ, ਜੱਜਮੈਂਟ ਨਹੀਂ ਹੋਈ, ਤਾਂ ਕਿਸੇ ਘਰ ਦਾ ਜੀ ਚਲਾ ਗਿਆ।
ਨਹੀਂ ਹੁੰਦੀ, ਚਲਾ ਗਿਆ ਜੀ।
ਐ ਕਿੱਡੀ ਮਾੜੀ ਗੱਲ ਹੈ। ਹਰ ਘਰ ਦਾ ਜੀ ਜਿਹੜਾ ਆ ਉਹੀ ਘਰ ਦਾ ਹੀਰੋ ਹੁੰਦਾ, ਕਿਸੇ ਦਾ ਪਿਓ, ਕਿਸੇ ਦਾ।
ਉਹਦਾ ਵੀ ਉਹਦਾ ਵੀ ਬਈ ਉਹਦਾ ਵੀ ਜਿਹੜਾ ਸੀਗਾ ਨਾ ਨੌਕਰ ਸੀਗਾ, ਹਸਪੀਟਲ ਦਾਖਲ ਆ, ਉਹਨੂੰ ਲੈਣ ਜਾ ਰਿਹਾ ਸੀਗਾ ਉਹ।
ਅੱਛਾ, ਉਹ ਵੀ ਕਿਸੇ ਦੀ ਮਦਦ ਲਈ ਚੱਲਾ ਸੀ।
ਉਹ ਉਹ ਵੀ ਉਹਦਾ ਨੌਕਰ ਸੀਗਾ ਉੱਥੇ, ਉਹਨੂੰ ਲੈਣ ਚੱਲਿਆ ਸੀਗਾ।
ਅੱਛਾ,
ਤਾਂ ਕਹਿੰਦੇ ਵੀ ਉਹ ਦੁੱਧ ਦਾ ਕੰਮ ਕਰਦਾ ਮੁੰਡਾ ਜਾਂ ਕੀ ਆ।
ਜਿਹਦੀ ਡੈਥ ਹੋਈ ਆ।
ਹਾਂਜੀ ਹਾਂਜੀ, ਤਾਂ ਚਲੋ ਬਹੁਤ ਮਾੜਾ ਹੋਇਆ।
ਦੇਖੋ ਹਾਦਸਾ ਤਾਂ ਕੋਈ ਜਾਣ ਕੇ ਨਹੀਂ ਕਰਦਾ, ਕੋਈ ਆਪਣੀ ਜਾਨ ਉਹ ਜਾਣ ਕੇ ਥੋੜੇ ਗਵਾਊਗਾ।
ਨਹੀਂ ਕਰਦਾ, ਪਰ ਬਹੁਤ ਜ਼ਿਆਦਾ। ਨਹੀਂ ਜੀ, ਨਹੀਂ ਨਹੀਂ,
ਤੇ ਉਹ ਉਹ ਪਰਿਵਾਰ ਤੇ ਕੀ ਬੀਤਦੀ ਹੋਣੀ ਹੈ, ਕਿਸੇ ਦਾ ਪਿਓ, ਕਿਸੇ ਦਾ ਹਨਾ ਪੁੱਤ, ਕਿਸੇ ਦਾ ਭਰਾ, ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਹਾਂ ਉਹਦੀ ਕੋਈ ਪਰਵਾਹ ਹੀ ਨਹੀਂ।
ਬਹੁਤ ਜ਼ਿਆਦਾ ਜੀ, ਬਹੁਤ ਮਾੜੀ। ਬਿਲਕੁਲ ਬਿਲਕੁਲ ਜੀ, ਉਹਦੀ ਕੋਈ ਪਰਵਾਹ ਹੀ ਨਹੀਂ ਜੀ, ਉਹਦੀ ਕੋਈ ਪਰਵਾਹ ਉਹਦੀ ਕੋਈ ਪਰਵਾਹ ਨਹੀਂ।
ਦੇਖੋ ਇਹ ਦੁੱਖ ਬਹੁਤ ਵੱਡਾ ਹੈ ਜਿਸ ਪਰਿਵਾਰ ਤੇ ਦੁੱਖ ਆਇਆ। ਤਾਂ ਹੁਣ ਗੱਡੀਆਂ ਨੂੰ ਟੋਹ ਕੀਤਾ ਜਾਵੇਗਾ, Thar ਗੱਡੀ ਨੂੰ ਟੋਹ ਕਰਕੇ ਲੈ ਕੇ ਜਾ ਰਹੇ ਆ। ਇਹ ਇਹ ਭਾਜੀ ਕਿੱਥੇ ਲੈ ਕੇ ਚੱਲੇ ਗੱਡੀ ਨੂੰ? ਤੇ ਟ੍ਰੈਫਿਕ ਪੁਲਿਸ ਮੇਰਾ ਖਿਆਲ ਇਸ ਗੱਡੀ ਨੂੰ ਆਪਣੇ ਕਬਜ਼ੇ 'ਚ ਲਵੇਗੀ। ਤੇ ਗੱਡੀ ਨੂੰ ਸੁਖਵੀਰ ਕ੍ਰੇਨ ਸਰਵਿਸ ਬਲਾਚੌਰ ਤੋਂ ਆਏ ਨੇ ਜਿਹੜੇ ਟੋਹ ਕਰਕੇ ਲੈ ਕੇ ਜਾਣਗੇ। ਕਮੈਂਟ ਕੀ ਕਹਿ ਰਹੇ ਆ?
ਉਹ
ਚਲੋ, ਬਹੁਤ ਮੰਦਭਾਗੀ ਗੱਲ ਹੈ। ਕਮੈਂਟ ਚੱਲ।
ਚਾਚਾ ਪਿੰਡ ਤੋਂ ਵੀ ਕਾਲ ਆਈ ਕਈਆਂ ਦੀ।
ਅੱਛਾ, ਗਰਚੇ ਪਿੰਡ ਤੋਂ ਕਾਲ ਆ ਰਹੀ ਹੈ, ਕੀ ਕਹਿ ਰਹੇ ਹੋ?
ਹਾਂਜੀ ਹਾਂਜੀ, ਉਹ ਉਹ ਮੁੰਡੇ ਦੇ ਹਾਲਾਤ ਬਾਰੇ ਜਾਣਕਾਰੀ ਦੇਣੀ।
ਦੇਖੋ, ਜਿਹੜੇ ਗਰਚਿਆ ਪਿੰਡ ਤੋਂ ਕਾਲ ਕਰ ਰਹੇ, ਸਾਡੇ ਨੰਬਰ ਤੇ ਦੱਸ ਦਈਏ, ਮੁੰਡਾ ਕਹਿੰਦੇ ਖਤਰੇ ਤੋਂ ਬਾਹਰ ਹੈ, ਉਹ ਸਟੇਬਲ ਹੈ, ਪਰ ਗੁੱਝੀਆਂ ਸੱਟਾਂ, ਕਿਉਂਕਿ ਏਅਰ ਬੈਗ ਖੁੱਲ ਗਿਆ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਟੱਕਰ ਕਿੰਨੀ ਜ਼ਬਰਦਸਤ ਹੁੰਨੀ ਹੈ, ਕਿੰਨੀ ਜ਼ੋਰ ਤੇ ਹੋਣੀ ਹੈ। ਔਰ ਅਗਲੀ ਗੱਲ ਇਹ ਹੈ ਕਿ ਇਹ Thar ਗੱਡੀ ਥੋੜੀ ਸਟਰੋਂਗ ਹੁੰਦੀ ਹੈ, ਜੇ ਸਟਰੋਂਗ ਨਾ ਹੁੰਦੀ, ਮੋਹਰੇ ਬੁਨਟ ਬਾਨਟ ਇਹਦਾ ਪੱਕਾ ਨਾ ਹੁੰਦਾ, ਤਾਂ Thar ਗੱਡੀ ਵਾਲਾ ਜਿਹੜਾ ਮੁੰਡਾ ਤਲਵਿੰਦਰ, ਇਹਦਾ ਵੀ ਨੁਕਸਾਨ ਬਹੁਤ ਹੋ ਜਾਣਾ ਸੀਗਾ। ਤੇ ਫਿਰ ਵੀ ਉਹ ਕਾਫੀ ਬੈਂਡ ਹੈ, ਏਅਰ ਬੈਗ ਖੁੱਲ ਗਿਆ ਔਰ ਸੀਟ ਬੈਲਟ ਕਹਿੰਦੇ ਮੁੰਡੇ ਨੇ, ਜਿਹੜੀ ਫੋਰਚੂਨੇਟ ਗੱਲ ਹੈ, ਚੰਗੀ ਗੱਲ ਹੈ ਕਿ ਉਹਨੇ ਲਾਈ ਹੋਈ ਸੀਗੀ, ਜਿਸ ਕਰਕੇ ਉਹਦਾ ਬਚਾਅ ਹੋ ਗਿਆ ਕਾਫੀ। ਤਾਂ ਸੀਟ ਬੈਲਟ ਨੂੰ ਵੀ ਲਾ ਕੇ ਰੱਖੋ। ਹੋਰ ਵੀਰੇ, ਗਰਚੇ ਤੋਂ ਹੈ?
ਨਹੀਂ ਭਾਜੀ, ਜਾੜਾ ਲੋਕਲ ਹੈਗੇ ਆ।
ਅੱਛਾ, ਲੋਕਲ ਹੀ ਹੈ, ਠੀਕ ਠੀਕ ਵੀਰੇ।
ਹਾਂਜੀ ਹਾਂਜੀ।
ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੀ ਸੇਫ ਰਹੋ ਜੀ। ਔਰ ਜਦੋਂ ਟਿੱਪਰ ਆਉਂਦਾ ਤਾਂ ਪਹਿਲਾਂ ਹੀ ਮੇਰਾ ਭਰਾ, ਜਿਵੇਂ ਭਗਵੰਤ ਮਾਨ ਜੀ ਪਹਿਲਾਂ ਕਹਿੰਦੇ ਹੁੰਦੇ ਸੀਗੇ, ਇੱਕ ਮੈਨੂੰ ਉਹਨਾਂ ਦਾ ਵਿਅੰਗ ਚੇਤੇ ਆ ਗਿਆ, ਕਹਿੰਦੇ ਰੋਡਵੇਜ ਦੀ ਬੱਸ ਆ ਜਾਵੇ ਤਾਂ ਸਾਈਡ ਕਰਕੇ ਹੌਲੀ ਹੌਲੀ ਚਲਾ ਲਓ। ਹੁਣ ਹਾਲਾਤ ਇਹ ਬਣ ਗਏ, ਜੇ ਟਿੱਪਰ ਆਉਂਦਾ ਭਰਾ ਆਪੇ ਹੀ ਗੱਡੀ ਹੌਲੀ ਕਰਕੇ ਸਾਈਡ ਕਰ ਲਿਆ ਕਰੋ। ਇਹ ਜਦੋਂ ਪੋਲੀਟੀਕਲ ਥਾਪੜੇ ਹੋ ਜਾਂਦੇ ਆ, ਫਿਰ ਪਰਵਾਹ ਨਹੀਂ ਕਰਦੇ ਕੋਈ ਕਿਸੇ ਦੀ, ਔਰ ਜਾਨ ਜਿਹੜੀ ਉਹਦੀ ਮੁੜ ਕੇ ਭਰਪਾਈ ਨਹੀਂ ਹੁੰਦੀ। ਤਾਂ ਆਪਣਾ ਬਚਾਅ ਤੁਹਾਨੂੰ ਆਪ ਹੀ ਕਰਨਾ ਪੈਣਾ। ਔਰ ਸੜਕਾਂ ਤੇ ਹਰ ਜਗ੍ਹਾ ਮੈਨੂੰ ਲੱਗਦਾ ਲਿਖ ਕੇ ਲਾਉਣਾ ਪੈਣਾ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਤਾਂ ਆਪਣੀ ਕੇਅਰ ਤੁਹਾਨੂੰ ਆਪ ਕਰਨੀ ਪੈਣੀ ਆ। ਸਪੀਡ ਲਿਮਟ 'ਚ ਹੋਣੀ ਚਾਹੀਦੀ ਹੈ, ਸਪੀਡ ਲਿਮਟ 'ਚ ਰੱਖੋ। ਔਰ ਜਦੋਂ ਕ੍ਰਾਸ ਕਰਨਾ ਦੇਖ ਕੇ ਕ੍ਰਾਸ ਕਰੋ, ਖਾਸ ਕਰਕੇ ਲਿੰਕ ਸੜਕਾਂ ਤੇ, ਖਾਸ ਕਰਕੇ ਜਿਹੜੇ ਲਿੰਕ ਰੋਡ ਨੇ ਇਹਨਾਂ ਤੇ ਵਾਧੂ ਧਿਆਨ ਰੱਖੋ, ਕਿਉਂਕਿ ਪਤਾ ਹੀ ਨਹੀਂ ਲੱਗਦਾ। ਔਰ ਸਾਈਕਲ ਵਾਲਿਆਂ ਨੂੰ ਬਚਾ ਕੇ, ਕਿਉਂਕਿ ਲਿੰਕ ਰੋਡ ਤੇ ਮੋਟਰਸਾਈਕਲ ਆਉਣ ਤੇ ਤਾਂ ਪਤਾ ਲੱਗ ਜਾਂਦਾ, ਲੇਕਿਨ ਕੱਲਾ ਜਦੋਂ ਸਾਈਕਲ ਆਉਂਦਾ ਉਹਦਾ ਪਤਾ ਨਹੀਂ ਲੱਗਦਾ। Swift ਗੱਡੀ ਤੁਸੀਂ ਦੇਖ ਪਾ ਰਹੇ ਹੋ, ਬਹੁਤ ਜ਼ਿਆਦਾ ਨੁਕਸਾਨੀ ਗਈ ਹੈ ਔਰ ਫਰੰਟ ਤੋਂ ਹੀ ਜ਼ਿਆਦਾ ਨੁਕਸਾਨੀ ਗਈ ਹੈ। Swift ਗੱਡੀ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਅੰਦਰਲੇ ਪਾਸਿਓਂ, ਔਰ ਬੜੀ ਹੀ ਜ਼ਬਰਦਸਤ ਟੱਕਰ ਹੈ, ਬੜੀ ਹੀ ਤੇਜ਼ ਟੱਕਰ ਹੁੰਦੀ ਹੈ, ਤੀਬਰ ਟੱਕਰ ਹੁੰਦੀ ਹੈ। ਔਰ ਤਾਪ ਨਾ ਸਹਾਰਦੇ ਹੋਏ Swift ਗੱਡੀ ਦੇ ਜਿਹੜੇ ਡਰਾਈਵਰ ਜਿਹੜੇ ਗੱਡੀ ਚਲਾ ਰਹੇ ਸੀਗੇ, ਸਤਪਾਲ ਪਾਲਾ ਜੀ, ਉਹ ਇਸ ਜਹਾਨ ਤੋਂ ਕੂਚ ਕਰ ਗਏ ਨੇ। ਔਰ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਜਿਹੜਾ EMPLOYEE ਹੈ, ਜਿਹੜਾ ਉਹਨਾਂ ਕੋਲ ਕੋਈ ਕੰਮ ਕਰਦਾ ਸੀ, ਉਹਨੂੰ ਹਸਪੀਟਲ ਤੋਂ ਲੈਣ ਜਾ ਰਹੇ ਸੀਗੇ, ਤਾਂ ਮਦਦ ਲਈ ਚੱਲੇ ਸੀਗੇ, ਲੇਕਿਨ ਪਤਾ ਨਹੀਂ ਸੀ ਉਹਨਾਂ ਨੂੰ ਕਿ ਇਸ ਘਟਨਾ ਸਥਾਨ ਤੇ ਪਹੁੰਚ ਕੇ ਉਹਨਾਂ ਦੀ ਇਉਂ ਜਾਨ ਚਲੇ ਜਾਵੇਗੀ। ਔਰ ਇਹ ਜਾਨ ਜਿਹੜੀ ਹੈ ਅਜਾਈ, ਦੇਖੋ ਜਦੋਂ ਸੜਕ ਹਾਦਸੇ ਹੁੰਦੇ ਆ ਤਾਂ ਅਜਾਈ ਜਾਨਾਂ ਜਾਂਦੀਆਂ। ਤਾਂ ਸਰਕਾਰ ਅੱਗੇ ਬੇਨਤੀ ਹੈ ਕਿ ਇੱਕ ਤਾਂ ਟਿੱਪਰ ਜਿਹੜੇ ਆ, ਜੋ ਲੰਬੜਦਾਰ ਜੀ ਨੇ ਇੱਥੇ ਬੇਨਤੀ ਕੀਤੀ ਹੈ ਕਿ ਟਿੱਪਰ ਜਿਹੜੇ ਘੱਟ ਆਉਣ, ਔਰ ਸਪੀਡ ਲਿਮਟ ਹੋਵੇ ਉਹਨਾਂ ਦੀ ਕੋਈ। ਤੇ ਇੱਕ ਨੌਜਵਾਨ ਵੀਰ ਨੇ ਬੇਨਤੀ ਕੀਤੀ ਹੈ ਕਿ ਰੁੱਖ ਜਿਹੜੇ ਸੜਕ ਦੇ ਉੱਤੇ ਆ ਜਾਂ ਜਿਨ੍ਹਾਂ ਨੇ ਸੜਕ ਘੇਰੀ ਹੋਈ ਹੈ, ਕਿਉਂਕਿ ਜੱਜਮੈਂਟ ਨਹੀਂ ਹੁੰਦੀ, ਓਵਰਟੇਕ 'ਚ ਦਿੱਕਤ ਆਉਂਦੀ ਆ, ਉਹਨਾਂ ਨੂੰ ਥੋੜਾ ਛਾਂਗਿਆ ਜਾਵੇ ਤਾਂ ਜੋ ਆਉਣ ਜਾਣ ਵਾਲੇ ਲੋਕਾਂ ਨੂੰ ਓਵਰਟੇਕ ਜਿਹਨੇ ਗੱਡੀ ਕਰਨੀ ਉਹਨੂੰ ਕੋਈ ਦਿੱਕਤ ਨਾ ਆਵੇ, ਪ੍ਰੋਪਰ ਜੱਜਮੈਂਟ ਹੋਵੇ। ਇਹ ਇਹਨਾਂ ਨੇ ਬੇਨਤੀਆਂ ਕੀਤੀਆਂ। ਪਰ ਜੋ ਜਹਾਨੋਂ ਚਲਾ ਗਿਆ ਉਹਦੀ ਭਰਪਾਈ ਨਹੀਂ ਹੋਣੀ, ਉਹਦਾ ਕੋਈ ਜੋ ਪਰਿਵਾਰ ਹੈ ਉਹਨੂੰ ਕੋਈ ਭਰਪਾਈ ਨਹੀਂ ਕਰ ਸਕਦਾ, ਉਹਦਾ ਕੋਈ ਮੁੱਲ ਨਹੀਂ। ਉਹ ਅਮੁੱਲੀ ਅਮੁੱਲੀ ਅਣਮੁੱਲੀ ਜਾਨ ਗਈ ਹੈ ਔਰ ਜਿਨ੍ਹਾਂ ਦੇ ਘਰ 'ਚ ਜੀ ਗਿਆ ਇਹ ਉਹਨਾਂ ਨੂੰ ਪਤਾ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਵੇਗੀ, ਕਿਹੋ ਜਿਹੀ ਤਬਾਹੀ ਹੋਈ ਹੈ, ਇਹ ਉਹਨਾਂ ਨੂੰ ਪਤਾ। ਉਹਨਾਂ ਨਾਲ ਹਮਦਰਦੀ ਹੈ, ਉਹਨਾਂ ਦੇ ਦੁੱਖ ਵਿੱਚ ਉਹਨਾਂ ਨਾਲ ਹਮਦਰਦੀ ਹੈ। ਮਾਲਕ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਪਰ ਇਹ ਭਰਪਾਈ ਨਹੀਂ ਹੋ ਸਕਦੀ। ਤੁਸੀਂ ਸਾਰੇ ਠੀਕ ਰਹੋ, ਤੰਦਰੁਸਤ ਰਹੋ, ਇਹੀ ਅਸੀਂ ਉਮੀਦ ਕਰਦੇ ਹਾਂ, ਕਾਮਨਾ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ। ਤਾਂ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ Thar ਗੱਡੀ ਨੂੰ ਜਿਹੜਾ ਉਹ ਬਾਹਰ ਕੱਢਿਆ ਜਾ ਰਿਹਾ ਔਰ ਟੋ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਉਸ ਤੋਂ ਬਾਅਦ Swift ਗੱਡੀ ਨੂੰ ਵੀ ਲੈ ਕੇ ਜਾਇਆ ਜਾਵੇਗਾ। ਔਰ ਰੋਡ ਜਿਹੜਾ ਪਿੱਛੇ ਦਿਖਾ ਦਿਓ, ਬਲੌਕ ਹੋਣ ਕਰਕੇ ਗੱਡੀਆਂ ਮੋਟਰਸਾਈਕਲ ਵਾਲੇ ਖੜੇ ਨੇ ਔਰ ਇੱਧਰ ਟਿੱਪਰ ਹੀ ਖੜੇ ਨੇ ਮੇਰੇ ਖਿਆਲ ਪਿੱਛੇ, ਤੇ ਇੱਧਰਲੇ ਪਾਸੇ ਵੀ ਟਿੱਪਰ ਹੀ ਖੜੇ ਆ। ਤੇਰੇ ਬੈਕ ਸਾਈਡ ਤੇ ਵਿਜੇ ਜੀ, ਬੈਕ ਸਾਈਡ ਤੇ ਵੀ ਟਿੱਪਰ ਹੀ ਖੜੇ ਆ। ਤਾਂ ਲੰਬੜਦਾਰ ਜੀ ਨੇ ਇਹ ਵੀ ਗਿਲਾ ਜ਼ਾਹਰ ਕੀਤਾ, ਉਹ ਕਹਿੰਦੇ ਕਿ ਅੱਗੇ ਤਾਂ ਅਸੀਂ ਸੈਰ ਨੂੰ ਇੱਧਰ ਆਊ ਜਾਂਦੇ ਸੀਗੇ ਤੇ ਹੁਣ ਸੈਰ ਕਰਨ ਨੂੰ ਵੀ ਨਹੀਂ ਆਈਦਾ। ਕਹਿੰਦੇ ਕਿ ਟਿੱਪਰ ਬਹੁਤ ਆਉਂਦੇ, ਲੋਕੀ ਡਰਦੇ ਆ ਕਿਤੇ ਕੋਈ ਫੇਟ ਹੀ ਨਾ ਮਾਰ ਜਾਵੇ। ਇਹ ਗੱਡੀ ਹੁਣ ਟੋ ਕਰਕੇ ਕਿੱਥੇ ਲੈ ਕੇ ਚੱਲੇ ਜੀ?
ਇਹ ਇੱਥੇ ਜਾਲਲਾ ਚੌਂਕੀ ਛੱਡਣੀ ਆ ਜੀ, ਚੌਂਕੀ ਦੇ ਬਾਹਰ ਇੱਥੇ ਫਿਰ ਰੋਡ ਤੇ ਫੇਰ ਹੋਰ ਹਾਦਸਾ ਹੋਣ ਦਾ ਵੀ ਡਰ ਵਾ ਮਖਰ ਰੋਡ ਦੇ ਉੱਪਰ ਖੜੀ ਕਰਕੇ।
ਚੌਂਕ ਚੌਂਕ ਠੀਕ ਹੈ। ਹਾਂ ਹਾਂ ਬਿਲਕੁਲ ਬਿਲਕੁਲ ਸਹੀ ਹੈ।
ਇਹ ਥੋੜੀ ਪ੍ਰਸ਼ਾਸਨ ਨੂੰ ਮੰਗ ਵਾ ਜੀ, ਬੇਨਤੀ ਆ ਸਾਡੀ ਵੀ ਜਾਣੀ ਆ ਥੋੜਾ ਜਿਹਾ ਗੌਰ ਕੀਤਾ ਜਾਵੇ, ਕਿਉਂਕਿ ਇਸ ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ ਆ, ਟਿੱਪਰ ਬਹੁਤ ਜ਼ਿਆਦਾ ਚੱਲਦਾ ਆ ਤੇ ਹੁਣ ਅੱਗੇ ਮੌਸਮ ਵੀ ਧੁੰਦਾਂ ਦਾ ਆ, ਤੇ ਥੋੜਾ ਜਿਹਾ ਇਹਦੀ ਸਫਾਈ ਜੇ ਕਰਾ ਦੇਣ ਤਾਂ ਬਹੁਤ ਵਧੀਆ ਹੋਊਗਾ।
ਟਿੱਪਰ ਵੀ ਬਹੁਤ ਜ਼ਿਆਦਾ ਕਹਿੰਦੇ।
ਵੀ ਇੱਥੇ ਹੁਣ ਜਿਨ੍ਹਾਂ ਦੇ ਘਰੋਂ ਜੀ ਚੱਲ ਜਾਂਦਾ ਨਾ, ਇਹ ਉਹਨਾਂ ਪਰਿਵਾਰ ਮੈਂਬਰਾਂ ਨੂੰ ਪਤਾ ਵੀ ਕੀ ਬੀਤਦੀ ਆ। ਹੁਣ ਕਿਸੇ ਦੇ ਘਰ ਕਮਾਉਣ ਵਾਲਾ ਵੀ ਕੋਈ ਇੱਕ ਹੁਣ ਮਖਰ ਉਹਦੇ ਪਤਾ ਨਹੀਂ ਕਿੰਨੇ ਜੀ ਆ ਹੋਰ, ਵੀ ਕਿਹਨੇ ਸਾਰਾ ਮੁੜ ਕੇ ਕਿਹਨੇ ਦੇਖਣਾ ਆ ਜਾਂ ਕਿਹਨੇ ਅਗਲੇ ਦੇ ਘਰ ਦਾ ਸਾਰਾ ਕੁਝ ਕਰਨਾ ਆ।
ਹਾਂ
ਚਲੋ ਹੈ ਤਾਂ ਚਲੋ ਇਹ ਇਹਦੇ ਵੀ ਹੁਣ ਸੱਟਾਂ ਆ, ਪਰ ਸਾਨੂੰ ਦੁੱਖ ਉਹਦਾ ਵੀ ਉਨਾ ਹੀ ਆ, ਕਿਉਂਕਿ ਕਿਸੇ ਦਾ ਜੀ ਚਲਾ ਗਿਆ ਇਦਾਂ ਦੀ, ਨਾਲੇ ਇਦਾਂ ਦੀ ਘਟਨਾ ਜਿਹੜੀ ਹੋਣੀ ਆ ਰੋਡ ਦੇ ਉੱਪਰ।
ਬਿਲਕੁਲ
ਤੁਸੀਂ ਦੇਖੋ ਬਈ ਇਹ ਕਿੰਨੇ ਸਾਲ ਹੋ ਗਏ ਲਗਾਤਾਰ ਇੰਨੇ ਥਾਂ 'ਚ ਘੱਟੋ ਘੱਟ ਨਹੀਂ ਤਾਂ ਪੰਜ ਛੇ accident ਤਾਂ ਮੈਂ ਆਪਣੇ ਅੱਖੀ ਦੇਖ ਲਿਆ ਜੀ। ਇਹ ਮਤਲਬ ਕੋਈ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਵੀ ਇਹਦਾ ਕੋਈ ਮਤਲਬ ਰੋਡ ਨੂੰ ਥੋੜਾ ਜਿਹਾ ਖੁੱਲ੍ਹਾ ਕਰਨ ਜਾਂ ਟਿੱਪਰਾਂ ਦਾ ਕੋਈ ਟਾਈਮ ਰੱਖਣ ਵੀ ਉਹ ਉਨੇ ਟਾਈਮ ਨਾਲ ਐਂਟਰ ਹੋਣ। ਉੱਧਰ ਉਹਦਾ ਸ਼ਹਿਰ 'ਚੋਂ ਤਾਂ ਕੱਢੀ ਜਾਂਦੇ ਆ, ਪਰ ਸਾਰਾ ਇੱਧਰ ਚਲਾਈ ਜਾਂਦੇ ਆ। ਇੱਥੋਂ ਵੀ ਤਾਂ ਲੋਕ ਗੁਜ਼ਰਦੇ ਆ, ਇਹ ਵੀ ਪਿੰਡਾਂ ਨੂੰ ਸੜਕ ਜਾਂਦੀ ਆ, ਇੱਥੇ ਵੀ ਉਨਾ ਟ੍ਰੈਫਿਕ ਹੁੰਦਾ।
ਬਿਲਕੁਲ ਬਿਲਕੁਲ
ਥੋੜਾ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਚੀਜ਼ ਤੇ ਵੀ ਗੌਰ ਕਰਨਾ ਤਾਂ ਜੋ ਇਦਾਂ ਦੀਆਂ ਦੁਰਘਟਨਾਵਾਂ ਨਾ ਹੋਣ।
ਜੀ ਜੀ, ਬਹੁਤ ਸ਼ੁਕਰੀਆ ਵੀਰ।
ਹਾਂਜੀ।
ਔਰ ਇਹ ਹੁਣ ਗੱਡੀ ਨੂੰ ਟੋਹ ਕਰਕੇ ਜਿਹੜਾ ਹੈ ਜਾਡਲਾ ਚੌਂਕੀ ਵਿਖੇ ਛੱਡਿਆ ਜਾਵੇਗਾ। ਔਰ ਉਹਨਾਂ ਨੇ ਸਹੀ ਗੱਲ ਕੀਤੀ ਹੈ ਸਰਦਾਰ ਜੀ ਨੇ, ਕਹਿੰਦੇ ਕਿ ਦੁੱਖ ਦੋਨਾਂ ਦਾ ਹੀ ਉਨਾ, ਜਿਹੜਾ ਫੱਟੜ ਹੈ, ਜੋ ਜ਼ਖਮੀ ਹੈ, ਚਾਹੇ ਉਹਨਾਂ ਦਾ ਰਿਸ਼ਤੇਦਾਰ ਹੈ, ਦੁੱਖ ਕਹਿੰਦੇ ਉਹਦਾ ਵੀ ਉਨਾ, ਔਰ ਜੋ ਜਹਾਨੋਂ ਚੱਲ ਗਿਆ ਦੁੱਖ ਕਹਿੰਦੇ ਉਹਦਾ ਵੀ ਬਹੁਤ ਜ਼ਿਆਦਾ। ਹਾਲਾਤ ਗੰਭੀਰ ਨੇ, ਉਦਾਸ ਕਰਨ ਵਾਲੇ ਨੇ, ਪਰੇਸ਼ਾਨ ਕਰਨ ਵਾਲੇ ਨੇ, ਹਿਰਦਿਆ ਵਲੂੰਧਰਿਆ ਜਾਂਦਾ ਜਦੋਂ ਸੋਚਦੇ। ਜਿਵੇਂ ਹੁਣ ਵੀਰ ਨੇ ਗੱਲ ਕੀਤੀ, ਕਹਿੰਦਾ ਕਿ ਕੀ ਪਤਾ ਪ- ਪਰਿਵਾਰ 'ਚ ਕਮਾਉਣ ਵਾਲਾ ਇਕੱਲਾ ਹੋਵੇ ਤਾਂ ਹੋ ਗਿਆ ਨਾ ਪਰਿਵਾਰ ਤਹਿਸ ਨਹਿਸ, ਪਤਾ ਨਹੀਂ ਅਹ, ਕਿੰਨੇ ਜ- ਜਾਣੇ ਦੀ ਰੋਟੀ ਚਲਾਉਂਦਾ ਹੋਣਾ। ਤਾਂ ਕੱਲਾ ਕੱਲੇ ਰਿਸ਼ਤੇ ਨਹੀਂ, ਜਿਹੜੇ ਜਿਹੜੇ ਲੋਕ ਨਾਲ ਜੁੜੇ ਹੋਣੇ, ਜਿਹੜੇ ਕੰਮਕਾਰ ਨਾਲ ਨਾਲ ਜੁੜੇ ਹੋਣੇ ਆ, ਉਹਨਾਂ ਦਾ ਵੀ ਕਿੱਡਾ ਵੱਡਾ ਨੁਕਸਾਨ ਹੁੰਦਾ। ਨਹੀਂ ਭਰਪਾਈ ਹੁੰਦੀ ਹੈ ਜੀ, ਨਹੀਂ ਭਰਪਾਈ ਹੁੰਦੀ।